Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਰ, ਪਿੱਛੇ ਨੂੰ ਹੋ ਜਾਓ ਤੁਸੀਂ ਥੋੜਾ ਜਿਹਾ। ਪਿੱਛੇ ਉਹ ਪਿੱਛੇ ਗੇਟ ਗ੍ਰਿਲ ਹੈ ਨਾ, ਆ ਜਾਓ ਸਾਰੇ।
ਆਇਓ ਆਇਓ, ਅੱਗੇ ਨੂੰ ਅੱਗੇ ਨੂੰ।
ਹੋਰ ਅੱਗੇ ਨੂੰ ਹੋ ਜਾਓ, ਅੱਗੇ।
ਠੀਕ ਹੈ।
ਬਸ ਬਸ ਸਰ, ਸਰ।
ਜੀ ਸਰ, ਤੁਸੀਂ ਅੱਜ ਇੱਥੇ ਰਾਜ ਸਾਹਿਬ ਆਏ ਹੋ।
ਹਾਂਜੀ ਸਰ।
ਅੱਜ ਸਾਡਾ ਗੁਰੂ ਘਰ ਚ ਆਉਣ ਦਾ ਮਕਸਦ, ਕਿਉਂਕਿ ਪੰਜਾਬ ਸਰਕਾਰ ਇਹ ਜਦੋਂ ਸਰਕਾਰ ਆਈ ਸੀ ਤਾਂ ਸੰਗਤ ਨੇ ਇਸ ਕਰਕੇ ਇਸ ਸਰਕਾਰ ਨੂੰ ਲਿਆਂਦਾ ਕਿ ਪੰਜਾਬ ਦੇ ਅੰਦਰ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਤਾਂ ਉਹਦੇ ਵਿੱਚ ਇਨਸਾਫ ਮਿਲੂਗਾ। ਬਦਲਾਅ ਦਾ ਬੜਾ ਮਕਸਦ ਸੀ, ਲੇਕਿਨ ਇਹ ਸੰਗਤ ਨੇ ਕਦੇ ਨਹੀਂ ਸੋਚਿਆ ਸੀ ਕਿ ਇਹ ਸਰਕਾਰ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਊਗੀ, ਗੁਰੂ ਘਰਾਂ ਤੇ ਹਮਲੇ ਕਰੂਗੀ। ਤਾਂ ਮੈਂ ਸਮਝਦਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸੱਤਾ ਦਾ ਹੰਕਾਰ ਜਿਹੜਾ ਉਹ ਇਸ ਕਦਰ ਹੋ ਗਿਆ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਵੀ ਟਕਰਾ ਲੈਂਦੇ ਆ, ਉਹ ਗੁਰੂ ਘਰਾਂ ਦੇ ਉੱਪਰ ਵੀ ਸਵਾਲ ਖੜੇ ਕਰ ਦਿੰਦੇ ਆ, ਗੁਰੂ ਘਰਾਂ ਦੀ ਸਾਖ ਨੂੰ ਧੱਕਾ ਲਾਣਾ, ਔਰ ਪਿੱਛੇ ਗੁਰੂ ਰਵਿਦਾਸ ਗੁਰੂ ਘਰ ਤੇ ਹਮਲਾ ਕਰ ਦਿੱਤਾ ਧੁਲੇਤੇ ਦੇ ਵਿੱਚ। ਤੋਂ ਬਹੁਜਨ ਸਮਾਜ ਪਾਰਟੀ ਦਾ ਅੱਜ ਇੱਥੇ ਆ ਕੇ ਗੁਰੂ ਘਰ ਚੋਂ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਔਰ ਜਿਹੜੀ ਪ੍ਰਬੰਧਕ ਕਮੇਟੀ ਹੈ ਬਹੁਜਨ ਸਮਾਜ ਪਾਰਟੀ ਦਾ, ਪ੍ਰਬੰਧਕ ਕਮੇਟੀ ਦੇ ਨਾਲ ਡਟ ਕੇ ਚਟਾਨ ਦੀ ਤਰ੍ਹਾਂ ਖੜੇ ਹੋਣਾ, ਐਲਾਨ ਕਰਨਾ ਕਿ ਪੰਜਾਬ ਸਰਕਾਰ ਦੇ ਕਿਸੇ ਵੀ ਜ਼ਬਰ ਦਾ ਮੁਕਾਬਲਾ, ਦੇਖੋ ਲੱਖਾਂ ਸੰਗਤਾਂ ਦੀ ਸੈਂਟੀਮੈਂਟਸ, ਧਾਰਮਿਕ ਭਾਵਨਾਵਾਂ ਇੱਥੇ ਗੁਰੂ ਘਰ ਨਾਲ ਜੁੜੀਆਂ ਹੋਈਆਂ। ਤੋ ਸਰਕਾਰ ਕੀ ਕਰ ਰਹੀ ਹੈ? ਜਿਹੜਾ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਖਣਾ ਚਾਹੀਦਾ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦੇਖਣਾ ਚਾਹੀਦਾ, ਉਹ ਕੰਮ ਮੁੱਖ ਮੰਤਰੀ ਜੀ ਆਪਣੇ ਸਿਰ ਤੇ ਲੈ ਕੇ ਤੁਰੇ ਹੋਏ ਆ। ਪੰਜਾਬ ਦੇ ਅੰਦਰ ਕਿਸੇ ਵੀ ਵਾਅਦੇ ਤੇ ਇਹ ਖਰੇ ਨਹੀਂ ਉਤਰੇ। ਇਹ ਜਿਹੜਾ ਇਹ ਸਾਰੀ ਐਕਸਰਸਾਈਜ਼ ਚੱਲ ਰਹੀ ਆ, ਕਿਉਂਕਿ ਲੋਕ ਹੁਣ ਇਹਨਾਂ ਨੂੰ ਪੁੱਛਣ ਲੱਗੇ ਆ ਕਿ ਵੀ ਚਾਰ ਸਾਲ ਪਹਿਲਾਂ ਤੁਸੀਂ ਪ੍ਰੋਮਿਸ ਕੀਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਜ਼ਿੰਮੇਵਾਰ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਤੁਸੀਂ ਤਾਂ ਕਿਸੇ ਇੱਕ ਨੂੰ ਸਜ਼ਾ ਨਹੀਂ ਦਿੱਤੀ। ਇਹ ਸਿਰਫ ਧਿਆਨ ਭਟਕਾਉਣ ਦੀ ਕੋਸ਼ਿਸ਼ ਹੈ। ਗਰੰਟੀ ਦਿੱਤੀ ਸੀ ਕਿ ਤਿੰਨ ਮਹੀਨਿਆਂ 'ਚ ਪੰਜਾਬ 'ਚ ਡਰੱਗ ਖਤਮ ਕਰ ਦਿਆਂਗੇ, ਤੇ ਚਾਰ ਸਾਲ ਬਾਅਦ ਵੀ ਡਰੱਗ ਦੀ ਹੋਮ ਡਿਲੀਵਰੀ ਕੰਟੀਨਿਊ ਜਾਰੀ ਹੈ।
ਫੇਲ ਹੋ ਗਈ ਸਰਕਾਰ। ਪੰਜਾਬ ਦੇ ਅੰਦਰ ਬੇਰੁਜ਼ਗਾਰੀ ਦੇ ਮੁੱਦੇ ਤੇ ਫੇਲ ਹੋ ਗਈ। ਪੰਜਾਬ ਦੇ ਨੌਜਵਾਨ ਵਿਦੇਸ਼ਾਂ ਵਿੱਚ ਜਾ ਕੇ ਫੌਜ ਵਿੱਚ ਭਰਤੀ ਕਰਕੇ ਮਰਵਾਏ ਜਾ ਰਹੇ ਆ। ਜਿਹੜੇ ਮਨੁੱਖੀ ਤਸਕਰ ਹੈ, ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਪੰਜਾਬ ਦੇ ਵਿੱਚ ਇਹਨਾਂ ਦੀ ਸਿੱਖਿਆ ਕ੍ਰਾਂਤੀ ਫੇਲ ਹੋ ਗਈ, ਸਿਹਤ ਕ੍ਰਾਂਤੀ ਫੇਲ ਹੋ ਗਈ, ਸੈਂਡ ਮਾਫੀਆ ਉਵੇਂ ਹੀ ਡਟਿਆ ਪਿਆ ਜਿੱਦਾਂ ਪਹਿਲੀਆਂ ਸਰਕਾਰਾਂ 'ਚ ਆਪਣਾ ਪੰਜਾਬ ਦੇ ਰਿਸੋਰਸਜ਼ ਨੂੰ ਲੁੱਟਦਾ ਸੀ। ਦੋ ਲੱਖ ਬਹੱਤਰ ਹਜ਼ਾਰ ਕਰੋੜ ਤੇ ਇਹਨਾਂ ਨੂੰ ਪੰਜਾਬ ਮਿਲਿਆ ਕਰਜ਼ਾ ਜਦੋਂ ਇੰਨਾ ਸੀ, ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਤੇ ਇਕੱਤੀ ਮਾਰਚ ਤੱਕ ਲੈ ਜਾਣਾ। ਤੀਹ ਹਜ਼ਾਰ ਪ੍ਰਾਪਰਟੀਆਂ ਪੰਜਾਬ ਦਾ ਵੇਚਣ ਦੀ ਤਿਆਰੀ ਕਰ ਲਈ ਉਹ ਆ। ਜਦੋਂ ਨੌਜਵਾਨ ਰੁਜ਼ਗਾਰ ਮੰਗਦੇ ਆ ਤਾਂ ਧੀਆਂ ਦੇ ਵਾਲ ਨੋਚਦੇ ਆ, ਕੱਪੜੇ ਪਾੜਦੇ ਆ, ਐਦਾਂ ਜਾਬਰਾਂ ਦੀ ਤਰ੍ਹਾਂ ਪੇਸ਼ ਆਉਂਦੇ ਆ ਕਿ ਜਿੱਦਾਂ ਇੱਥੇ ਲੋਕਤੰਤਰ ਨਹੀਂ, ਇੱਥੇ ਤਾਨਾਸ਼ਾਹੀ ਹੁੰਦੀ। ਸੋ ਇਸ ਕਰਕੇ ਇਹ ਤਾਨਾਸ਼ਾਹ ਸੋਚ ਹੈ ਕਿ ਗੁਰੂ ਘਰਾਂ ਤੇ ਹਮਲੇ, ਵਿਚਾਰਕ ਹਮਲੇ, ਕਦੀ ਉਹ ਗੋਲਕਾਂ ਦਾ ਹਿਸਾਬ ਪੁੱਛਦੇ ਆ। ਮੈਂ ਕਹਿੰਦਾ ਮੁੱਖ ਮੰਤਰੀ ਜੀ ਨੂੰ ਇਹ ਕਿਹਨੇ ਅਧਿਕਾਰ ਦੇ ਦਿੱਤਾ? ਹਰੇਕ ਪਿੰਡ 'ਚ ਅਸੀਂ ਗੁਰਦੁਆਰੇ ਬਣਾਏ, ਹਰੇਕ ਪਿੰਡ ਵਿੱਚ ਗੋਲਕ ਰੱਖੀ, ਉਹ ਗੋਲਕ ਦੇ ਪੈਸੇ ਨਾਲ ਗੁਰੂ ਘਰਾਂ ਦਾ ਪ੍ਰਬੰਧ ਚੱਲਦਾ। ਮੁੱਖ ਮੰਤਰੀ ਨੂੰ ਇਹ ਕਿਹਨੇ ਹੱਕ ਦੇ ਦਿੱਤਾ? ਉਹ ਆਪਣਾ ਪੰਜਾਬ ਦਾ ਬਜਟ ਸਵਾਰ ਲਵੇ, ਪੰਜਾਬ ਸੰਭਾਲ ਲਵੇ। ਪੰਜਾਬ ਸੰਭਾਲਿਆ ਨਹੀਂ ਜਾਂਦਾ, ਇਸੇ ਕਰਕੇ ਸਾਨੂੰ ਪੰਜਾਬ ਸੰਭਾਲੋ ਮੁਹਿੰਮ ਚਲਾਣੀ ਪਈ ਆ। ਤੋ ਮੈਂ ਅੱਜ ਗੁਰੂ ਘਰ 'ਚ ਜਿੱਥੇ ਸੀਸ ਝੁਕਾਉਣਾ, ਉੱਥੇ ਅਸੀਂ ਪ੍ਰਬੰਧਕ ਕਮੇਟੀ ਨੂੰ ਇਹ ਵਿਸ਼ਵਾਸ ਦੇਣ ਲਈ ਆਏ ਆ ਕਿ ਬਹੁਜਨ ਸਮਾਜ ਪਾਰਟੀ ਦੀ ਪੂਰੀ ਸ਼ਕਤੀ ਗੁਰੂ ਘਰ ਦੇ ਨਾਲ ਹੈ, ਪ੍ਰਬੰਧਕ ਕਮੇਟੀ ਦੇ ਨਾਲ ਹੈ। ਸਰਕਾਰ ਅਗਰ ਕੋਈ ਜ਼ਬਰ ਧੱਕੇਸ਼ਾਹੀ ਕਰੂਗੀ ਤਾਂ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਔਰ ਮੈਂ ਇੱਥੇ ਦੇ ਇਲਾਕੇ ਦੇ ਐਮ ਐਲ ਏ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਹਾਨੂੰ ਇਹ ਸਪਸ਼ਟ ਕਰਨਾ ਚਾਹੀਦਾ ਕਿ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਕਿ ਰਸੋਈ ਚੋਂ ਮਿਲੇ ਆ ਗੁਰੂ ਸਾਹਿਬ ਦੇ ਸਰੂਪ, ਮਤਲਬ ਪਹਿਲੀ ਤਾਂ ਗੱਲ ਗੁੰਮਸ਼ੁਦਾ ਕਹਿਣਾ, ਅਸੀਂ ਲੱਭ ਲਏ ਕਹਿਣਾ, ਇਹ ਸ਼ਬਦ ਜਿਹੜੇ ਆ ਇਹ ਧਾਰਮਿਕ ਮਰਿਆਦਾ ਦੇ ਖਿਲਾਫ। ਔਰ ਲੋਕਲ ਐਮ ਐਲ ਏ ਅਗਰ ਇਹ ਜਿਹੜੇ ਬੇਅਦਬੀ ਵਾਲੇ ਸ਼ਬਦ ਮੁੱਖ ਮੰਤਰੀ ਸਾਹਿਬ ਨੇ ਵਰਤੇ ਆ ਗੁਰੂ ਘਰ ਦੇ ਲਈ, ਗੁਰੂ ਗ੍ਰੰਥ ਸਾਹਿਬ ਦੇ ਲਈ, ਅਗਰ ਉਹਦੇ ਨਾਲ ਨਹੀਂ ਤਾਂ ਉਹ ਅਸਤੀਫਾ ਦੇਵੇ ਆਮ ਪਾਰਟੀ ਤੋਂ। ਕੀ ਕਰ ਰਹੇ ਉੱਥੇ ਉਹ? ਜੇ ਨਾਲ ਵਾ ਤਾਂ ਫਿਰ ਸੰਗਤ ਉਹਨੂੰ ਸਜ਼ਾ ਜ਼ਰੂਰ ਦਊਗੀ। ਇਹਦੀ ਸਜ਼ਾ ਮੁੱਖ ਮੰਤਰੀ ਨੂੰ ਵੀ ਮਿਲਣੀ ਹੈ, ਇਹਦੀ ਸਜ਼ਾ ਫਿਰ ਉਹਨਾਂ ਦੇ ਬਾਕੀ ਨੁਮਾਇੰਦਿਆਂ ਨੂੰ ਵੀ ਮਿਲੂਗੀ।
Thank you sir.
ਹਾਂਜੀ ਸਰਾਲ ਸਾਹਿਬ, ਤੁਸੀਂ ਇੱਥੇ ਰਾਜਾ ਸਾਹਿਬ ਮਜਾਰਾ ਵਿਖੇ ਪੁੱਜੇ ਆ। ਜਿੱਦਾਂ ਮੁੱਖ ਮੰਤਰੀ ਨੇ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਆ ਕਿ ਇੱਥੋਂ ਜਿਹੜੇ ਸਰੂਪ ਹੈ ਬਰਾਮਦ ਹੋਏ ਆ, ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਰਾਜਾ ਬਲੀ ਕਰ ਭਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਰਾਜਾ ਸਾਹਿਬ ਜੀ ਦੀ। ਮੈਂ ਅੱਜ ਹਰ ਕਿਉਂਕਿ ਹਰ ਹਫਤੇ ਜਾਂ ਇੱਕ ਦੋ ਦਿਨ ਬਾਅਦ ਅਸੀਂ ਇੱਥੇ ਹਰ ਵਕਤ ਨਤਮਸਤਕ ਹੋਣ ਲਈ ਪਾਵਨ ਪਵਿੱਤਰ ਸਥਾਨ ਧੰਨ ਧੰਨ ਨਾਭਕਾ ਰਾਜਾ ਸਾਹਿਬ ਜੀ ਦੇ ਹਰ ਵਕਤ ਆਉਂਦੇ ਰਹਿੰਦੇ ਹਾਂ। ਮੈਂ ਅੱਜ ਵੀ ਉਸੇ ਲੜੀ ਤਹਿਤ ਆਇਆ। ਜਿਹੜਾ ਤੁਹਾਡਾ ਸਵਾਲ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਸਟੇਟਮੈਂਟ ਦਿੱਤੀ ਹੈ, ਉਹਦੇ ਵਿੱਚ ਉਹਨਾਂ ਨੇ ਇੱਕ ਸੌ ਉਣਹੱਤਰ ਆਪਣੇ ਗੁਰੂ ਮਹਾਰਾਜ ਦੇ ਸਰੂਪਾਂ ਦੀ ਗੱਲ ਕੀਤੀ ਹੈ।
ਸਰੂਪਾਂ ਦਾ। ਹਾਂਜੀ
ਉਹ ਉਹਦੇ ਵਿੱਚ ਇੱਕੋ ਹੀ ਗੱਲ ਹੈ ਕਿ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈਗਾ ਕਿ ਜਿਹੜਾ ਕੋਈ ਜੇ ਕੋਈ ਪੰਚਾਇਤਾਂ ਜਾਂ ਜਿਸ ਤਰ੍ਹਾਂ ਪਹਿਲਾਂ ਲੈ ਜਾਂਦੀਆਂ ਸਨ, ਜੇ ਕੋਈ ਮਰਿਆਦਾ ਵਿੱਚ ਕਿਸੇ ਤਰੀਕੇ ਦੀ ਕੋਈ ਕੁਤਾਹੀ ਨਹੀਂ ਹੈ ਤਾਂ ਉਹ ਉਹਦੇ ਵਿੱਚ ਕੋਈ ਹਰਜ ਨਹੀਂ ਹੈ।
ਹਾਂਜੀ।
ਔਰ ਮੇਰਾ ਇਹ ਮੰਨਣਾ ਹੈ ਕਿ ਸਾਡੇ ਬਜ਼ੁਰਗ ਔਰ ਅਸੀਂ ਖੁਦ ਹਰ ਵਕਤ ਇੱਥੇ ਆਉਂਦੇ ਰਹੇ ਹਾਂ, ਔਰ ਜਿੱਥੇ ਇੱਕ ਪਾਸੇ ਰਾਜਾ ਸਾਹਿਬ ਨਾਭਕਮਲ ਰਾਜਾ ਜੀ ਸਾਹਿਬ ਦਾ ਜਿਹੜਾ ਪਵਿੱਤਰ ਸਥਾਨ ਹੈ, ਉੱਥੇ ਹੀ ਦੂਸਰੇ ਪਾਸੇ ਗੁਰੂ ਮਹਾਰਾਜ ਜੀ ਦੇ ਜਿੱਥੇ ਉਹਨਾਂ ਨੂੰ ਉਹ ਬਿਰਾਜੇ ਗਏ ਹਨ, ਉੱਥੇ ਪੂਰੀ ਸਤਿਕਾਰ ਨਾਲ ਮਰਿਆਦਾ ਦੇ ਨਾਲ ਪਿਛਲੇ ਕਾਫੀ ਸਾਲਾਂ ਤੋਂ ਇੱਥੇ ਉਹ ਪ੍ਰਕਾਸ਼ ਹੋ ਰਹੇ ਹਨ। ਕਿਸੇ ਇੱਥੇ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਕਿਸੇ ਤਰੀਕੇ ਦੀ ਕੋਈ ਬੇਅਦਬੀ ਤਾਂ ਬਹੁਤ ਦੂਰ ਦੀ ਗੱਲ ਹੈ, ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪੂਰੀ ਮਰਿਆਦਾ ਦੇ ਨਾਲ, ਪੂਰੇ ਸਤਿਕਾਰ ਦੇ ਨਾਲ ਇੱਥੇ ਗੁਰੂ ਮਹਾਰਾਜ ਬਿਰਾਜਮਾਨ ਹਨ ਔਰ ਸੰਗਤ ਪੂਰੀ ਸ਼ਰਧਾ ਦੇ ਨਾਲ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ, ਲੱਖਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਜਾਂ ਹਰ ਐਤਵਾਰ ਨੂੰ ਵੀ ਇੰਨਾ ਇੱਥੇ ਇਕੱਠ ਹੁੰਦਾ ਹੈ ਕਿ ਪੂਰੀ ਸੰਗਤ ਇੱਥੇ ਆਉਂਦੀ ਹੈ।
ਸਰਾਲ ਸਾਹਿਬ, ਜਿੱਦਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੁਣੀ ਜਦੋਂ ਕਿ ਸਰ- ਸਰਕਾਰ ਵੱਲੋਂ ਸਿੱਟ ਦਾ ਗਠਨ ਕੀਤਾ ਸੀ, ਇੰਨੀ ਜਲਦੀ ਫਿਰ ਉਹਨਾਂ ਨੂੰ ਇਹ ਬਿਆਨ ਦੇਣਾ ਕੀ ਠੀਕ ਲੱਗਦਾ?
ਉਹਦੀ ਵੀ ਸਰਕਾਰ ਤੱਕ ਗੱਲ ਜਾ ਚੁੱਕੀ ਹੈ ਕਿ ਮੈਂ ਨਿੱਜੀ ਤੌਰ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਔਰ ਉਹਦੇ ਵਿੱਚ ਜੇ ਸਿੱਟ ਦੀ ਵੀ ਇਨਕੁਆਇਰੀ ਹੈ, ਉਸ ਦੀ ਵੀ ਇਨਵੈਸਟੀਗੇਸ਼ਨ ਹੋਵੇਗੀ, ਕਿਉਂਕਿ ਕਾਫੀ ਹਾਈ ਲੈਵਲ ਤੇ ਇਹ ਗੱਲ ਸੀ ਐਮ ਸਾਹਿਬ ਤੱਕ ਵੀ ਪਹੁੰਚੀ ਗਈ, ਪਹੁੰਚਾ ਦਿੱਤੀ ਗਈ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਜਿੱਥੇ ਤੱਕ ਵੀ ਸਾਨੂੰ ਜਾਣਾ ਪਵੇਗਾ ਅਸੀਂ ਜਾਵਾਂਗੇ। ਔਰ ਮੈਂ ਆਪਣੇ ਵੱਲੋਂ ਇਹ ਸਾਡਾ, ਕਿਉਂਕਿ ਅਸੀਂ ਅੱਜ ਜੋ ਕੁਝ ਵੀ ਹਾਂ ਉਹ ਰਾਜਾ ਸਾਹਿਬ ਜੀ ਦੀ ਬਦੌਲਤ, ਇਹਨਾਂ ਪਾਵਨ ਆਪਣੇ ਗੁਰੂਆਂ ਪੈਗੰਬਰਾਂ ਦੀ ਬਦੌਲਤ ਹਾਂ। ਤੇ ਇਹ ਇਹ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿੱਥੇ ਵੀ ਸਾਨੂੰ ਜਾਣਾ ਪਵੇਗਾ, ਅਸੀਂ ਸੰਗਤ ਦੇ ਨਾਲ ਔਰ ਪ੍ਰਬੰਧਕ ਕਮੇਟੀ ਦੇ ਨਾਲ ਉੱਥੇ ਜਾਵਾਂਗੇ।
ਸਰਹਾਲ ਸਾਹਿਬ, ਇਹ ਜ- ਜ- ਜਿੱਦਾਂ ਸਰ- ਅ, ਪਰਚਾ ਵੀ ਦਰਜ ਹੋਇਆ ਰਸੋਈ ਦੇ ਨਾਂ ਤੇ, ਤੇ ਉਹ ਪਰਚੇ ਨੂੰ ਰੱਦ ਕਰਾਉਣ ਦੀ ਤੁਸੀਂ ਅਪੀਲ ਕਰਦੇ ਆ? ਆਪ ਭਗਵੰਤ ਮਾਨ ਇੱਥੇ ਨਤਮਸਤਕ ਹੋਣ ਲਈ ਆ- ਆਉਣ ਲਈ ਕਹਿੰਦੇ ਤੁਸੀਂ?
ਜੀ, ਅਸੀਂ ਅਸੀਂ ਤਾਂ ਮੈਂ ਤਾਂ ਇਹ ਗੱਲ ਕਹਿ ਚੁੱਕਾ ਕਿ ਅਸੀਂ ਜੋ ਕੁਝ ਵੀ ਹਾਂ, ਕਿ ਇਹ ਗੱਲਾਂ ਉੱਤੇ ਜਾਂ ਦੂਜਾ ਜਾਂ ਦੂਸਰੀਆਂ ਗੱਲਾਂ ਉਹ ਬਹੁਤ ਪਿੱਛੇ ਰਹਿ ਜਾਂਦੀਆਂ ਹਨ। ਕਿ ਇੱਕ ਗੱਲ ਹੈ ਕਿ ਅਸੀਂ ਜੋ ਕੁਝ ਵੀ ਹਾਂ ਕਿ ਮਹਾਰਾਜਾ ਸਾਹਿਬ ਜੀ ਦੀ ਬਦੌਲਤ ਹਾਂ, ਇਹਨਾਂ ਆਪਣੇ ਪਾਵਨ ਪਵਿੱਤਰ ਸਥਾਨਾਂ ਦੀ ਬਦੌਲਤ ਹਾਂ। ਔਰ ਮੈਂ ਇਹ ਵਿਸ਼ਵਾਸ ਦਵਾਉਂਦਾ ਕਿ ਜੇ ਜਿੱਥੇ ਤੱਕ ਵੀ ਅਸੀਂ ਪ੍ਰਬੰਧਕ ਕਮੇਟੀ ਨੂੰ ਨਾਲ ਲੈ ਕੇ ਜਾਂ ਪ੍ਰਬੰਧਕ ਇੱਥੇ ਆ ਕੇ ਵੀ ਉਹ ਉਹ ਇਸ ਚੀਜ਼ ਨੂੰ ਜਲਦੀ ਹੀ ਸੋਲਵ ਕਰਾਂਗੇ।
ਠੀਕ ਹੈ, thank you.
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਨਮੋ ਬੁੱਧਾਇ। ਸਭ ਤੋਂ ਪਹਿਲਾਂ ਮੈਂ ਮੇਰੇ ਛੋਟੇ ਵੀਰ ਵਾਸੁਦੇਵ ਜੀ ਪਰਦੇਸੀ, ਜਿਨ੍ਹਾਂ ਦਾ ਬੜਾ ਪਿਆਰਾ ਚੈਨਲ NawanShahr Sargarmiyan ਚੱਲ ਰਿਹਾ ਹੈ ਜੀ, ਔਰ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ, ਮੈਂ ਬਹੁਤ ਭਾਈ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਜੀ। ਮੈਂ ਤੁਹਾਡਾ ਆਪਣਾ ਵੀਰ ਮਿਸ਼ਨਰੀ ਕਲਾਕਾਰ ਸੋਹਣ ਲਾਲ ਦੀਵਾਨਾ, ਨਵਾਂ ਸ਼ਹਿਰ। ਇਨਕਲਾਬ ਦੇ ਮੋਢੀ ਸੱਚਖੰਡ ਬੇਗਮਪੁਰਾ ਦੇ ਪਾਤਸ਼ਾਹ ਸਤਿਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਦਿਹਾੜਾ ਬੜੇ ਨਿਹਚਾ ਔਰ ਸ਼ਰਧਾ ਦੇ ਨਾਲ ਸ੍ਰੀ ਗੁਰੂ ਰਵਿਦਾਸ ਮੰਦਿਰ ਨਵਾਂ ਸ਼ਹਿਰ ਵਿੱਚ ਮਨਾਇਆ ਜਾ ਰਿਹਾ ਹੈ ਜੀ। ਔਰ ਇਕੱਤੀ ਜਨਵਰੀ ਔਰ ਪਹਿਲੀ ਫਰਵਰੀ ਨੂੰ ਰਵਿਦਾਸ ਮੰਦਿਰ ਵਿੱਚ ਮਨਾਇਆ ਜਾ ਰਿਹਾ ਹੈ। ਮੈਂ ਤੁਹਾਡੀ ਸੇਵਾ ਦੇ ਵਿੱਚ ਬੇਨਤੀ ਕਰਨੀ ਚਾਹੁੰਦਾ ਹਾਂ ਜੀ, ਮਿਸ਼ਨਰੀ ਕਲਾਕਾਰ ਮੈਂ ਤੁਹਾਡਾ, ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਜਦ ਦੀ ਸੁਰਤ ਸੰਭਾਲੀ ਹੈ ਧਾਰਮਿਕ ਹੀ ਪ੍ਰੋਗਰਾਮ ਕਰਦਾ ਆਇਆ ਹਾਂ। ਇਸ ਵਾਰ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਤੇ ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਜਨਮ ਦਿਨ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਦਿਓ ਜੀ। ਔਰ ਮੇਰੇ ਗੀਤ ਕਾਫੀ YouTube ਤੇ ਚੱਲ ਰਹੇ ਨੇ, ਜਿਵੇਂ ਕਿ ਨਾਮ ਦਾ ਵਜਾ ਕੇ ਚਿਮਟਾ, ਇਨਕਲਾਬ ਦੇ ਮੋਢੀ। ਹੁਣੇ ਹੁਣ ਪਿੱਛੇ ਜਿਹੇ ਮੇਰਾ ਗੀਤ ਆਇਆ ਜੀ, ਆਏ ਗੁਰੂ ਰਵਿਦਾਸ ਅਵਤਾਰ। ਇਹ ਸੁਣੋ ਔਰ ਸ਼ੇਅਰ ਕਰੋ।
ਮੈਂ ਬੇਨਤੀ ਕਰਦਾ ਹਾਂ, ਮੈਨੂੰ ਇਸ ਵਾਰ ਸੇਵਾ ਕਰਨ ਦਾ ਮੌਕਾ ਦਿਓ ਜੀ। ਮੈਂ ਟੋਟਲੀ ਤੁਹਾਡੀ ਕਚਹਿਰੀ ਦੇ ਵਿੱਚ ਸੇਵਾ ਕਰਨ ਵਾਸਤੇ, ਗੁਰੂ ਮਹਾਰਾਜ ਜੀ ਦਾ ਗੁਣਗਾਨ ਕਰਨ ਵਾਸਤੇ ਹਾਜ਼ਰ ਹੋਵਾਂਗਾ ਔਰ ਮੈਂ ਟੋਟਲੀ ਫ੍ਰੀ ਆਵਾਂਗਾ, ਫ੍ਰੀ ਸੇਵਾ ਕਰਾਂਗਾ। ਮੈਂ ਬਹੁਤ ਧੰਨਵਾਦੀ ਹਾਂ ਜੀ, ਤੁਸੀਂ ਮੈਨੂੰ ਬੁਲਾਓ, ਸੇਵਾ ਕਰਨ ਦਾ ਮੌਕਾ ਦਿਓ ਜੀ। ਆਏ ਗੁਰੂ ਰਵਿਦਾਸ ਅਵਤਾਰ, ਆਏ ਗੁਰੂ ਰਵਿਦਾਸ ਅਵਤਾਰ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ। ਸਖੀਓ ਸਹੇਲੀਓ ਨੀ ਪਾਓ ਕਲੀਆਂ ਦੇ ਹਾਰ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। Call seven eight three seven zero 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 six six।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।